ਜਿਸ ਦਾ ਖੇਤ ਉਸ ਦੀ ਰੇਤ। ਸਰਕਾਰ ਦੇ ਵੱਲੋਂ ਇਹ ਨੀਤੀ ਲਾਗੂ ਕੀਤੀ ਗਈ। ਕੱਲ ਕੈਬਨਿਟ ਮੀਟਿੰਗ ਹੋਈ ਤੇ ਕਈ ਫੈਸਲੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲਏ ਗਏ ਤੇ ਹੁਣ ਉੱਥੇ ਹੀ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ, ਪਰੰਤੂ ਇਸ ਫੈਸਲੇ ਨੂੰ ਲੈ ਕੇ ਹੁਣ ਕਿਸਾਨ ਹਜੇ ਖੁਸ਼ ਨਹੀਂ ਦਿਖਾਈ ਦੇ ਰਹੇ ਤੇ ਉੱਥੇ ਹੀ ਉਹਨਾਂ ਨੇ ਇਸ ਫੈਸਲੇ ਨੂੰ ਪੂਰਨ ਤੌਰ ਤੇ ਰੱਦ ਕਰ ਦਿੱਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਅਗਲੀਆਂ ਰਣਨੀਤੀਆਂ ਦਾ ਵੀ ਐਲਾਨ ਕਰ ਦਿੱਤਾ ਹੈ। ਕਿਸਾਨ ਜਥੇਬੰਦੀਆਂ ਮੁੜ ਤੋਂ ਗਰਮ ਦਿਖਾਈ ਦੇ ਰਹੀਆਂ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜੋ ਡੈਡਲਾਈਨ ਦਿੱਤੀ ਗਈ ਉਹ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਤੇ ਅਸੀਂ ਜੋ ਵੀ ਉਹਨਾਂ ਦੇ ਵੱਲੋਂ ਫੈਸਲੇ ਲਏ ਗਏ ਨੇ ਉਸ ਨੂੰ ਮੁੱਢ ਤੋਂ ਰੱਦ ਕਰਦੇ ਹਾਂ। ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਵਿੱਚ ਜੋ ਇੱਕ ਮਹੀਨੇ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਗੰਭੀਰ ਸਥਿਤੀ ਹੈ। ਪੰਜਾਬ ਦੇ ਲੋਕ ਇਹਦੇ ਲਈ ਜੂਝ ਰਹੇ ਆ। ਹੋਰ ਵੀ ਜਿਹੜੇ ਹਮਦਰਦ ਆ, ਬਾਹਰਲੇ ਸੂਬਿਆਂ ਦੇ ਲੋਕ ਜਿਹੜੇ, ਉਹ ਵੀ ਵੱਡੀ ਗਿਣਤੀ 'ਚ ਆ ਰਹੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰ ਪੰਜਾਬ ਤੇ ਕੇਂਦਰ ਸਰਕਾਰ ਦਾ ਇਹ 'ਚ ਕੀ ਰੋਲ ਹੈ? ਉਹਨਾਂ ਦਾ ਰੋਲ ਆ ਹੜ੍ਹਾਂ ਨੂੰ ਲਿਆਉਣ ਦੇ ਵਿੱਚ ਆ, ਜਿਹੜਾ ਕਾਰਪੋਰੇਟ ਪੱਖੀ ਏਜੰਡਾ ਜਿਹੜਾ ਹੈ ਇਹ ਲਾਗੂ ਕੀਤਾ ਨਾ ਪੰਜਾਬ ਤੇ ਦੇਸ਼ ਦੇ ਵਿੱਚ, ਇਹ ਉਹਦਾ ਸਾਰਾ ਵੱਡਾ ਰੋਲ ਆ। ਤੇ ਜੋ ਪੰਜਾਬ ਸਰਕਾਰ ਨੇ ਕੱਲ੍ਹ ਇੱਕ ਕੈਬਨਿਟ ਦੀ ਮੀਟਿੰਗ ਕਰਕੇ ਇੱਕ ਮਹੀਨੇ ਬਾਅਦ, ਉਹ ਵੀ ਮੁੱਖ ਮੰਤਰੀ ਦੀ ਕੀ ਹਾਲਤ ਆ, ਜੋ ਹਸਪਤਾਲ ਡਿੱਗਾ ਹੋਇਆ ਵਾ, ਉੱਥੋਂ ਇੱਕ ਮਜਬੂਰੀ ਦੇ ਵਿੱਚ ਇੱਕ ਐਲਾਨ ਜੇ ਕੀਤੇ ਆ, ਫਾਰਮੈਲਿਟੀ ਕੀਤੀ ਹੈ। ਇਹ ਐਲਾਨ ਉਹੀ ਆ ਜੋ 2023 ਚ ਇਹਨਾਂ ਨੇ ਹੜ੍ਹਾਂ ਵੇਲੇ ਕੀਤੇ ਸੀ, ਉਹ ਐਲਾਨ ਹੁਣ ਕੀਤੇ ਆ, ਕੋਈ ਵੱਖਰਾ ਐਲਾਨ ਨਹੀਂ ਹੈਗਾ। ਇਸ ਕਰਕੇ ਅਸੀਂ ਜੋ ਵੀ ਇਹਨਾਂ ਕੱਲ੍ਹ ਐਲਾਨ ਕੀਤੇ ਆ ਉਹਨਾਂ ਨੂੰ ਰੱਦ ਕਰਦੇ ਆ ਤੇ ਅਸੀਂ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੰਦੇ ਆ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ 12 ਤਰੀਕ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਪੰਜਾਬ 'ਚ ਮੰਗ ਪੱਤਰ ਦੇਣ ਜਾ ਰਹੇ ਹਾਂ। ਉਸ ਮੰਗ ਪੱਤਰ ਤੇ ਗੌਰ ਕੀਤਾ ਜਾਵੇ, ਉਹ ਧਿਆਨ ਦੇ ਵਿੱਚ ਸਾਰੇ ਫੈਸਲੇ ਦੁਬਾਰਾ ਜਿਹੜੇ ਆ ਉਹ ਦੁਬਾਰਾ ਕੀਤੇ ਜਾਣ। ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਜੋ ਵੀ ਰੇਤ ਚੁੱਕਣ ਦਾ 31 ਦਸੰਬਰ ਤੱਕ ਅਸੀਂ ਕਿਸਾਨਾਂ ਨੂੰ ਹੱਕ ਦਿੰਦੇ ਆ, ਜਿਹਦਾ ਖੇਤ ਉਹਦੀ ਰੇਤ ਤੇ 31 ਦਸੰਬਰ ਤੱਕ, ਇਹ ਆਪਣੇ ਆਪ 'ਚ ਹੀ ਆਪਾ ਵਿਰੋਧੀ ਤੁਹਾਡੀ ਜਿਹੜੀ ਆ ਜਿਹੜਾ ਐਲਾਨ ਕੀਤਾ ਵਾ। ਇੱਕ ਬੰਨੇ ਤੁਸੀਂ ਆਂਹਦੇ ਵੀ ਜਿਹਦਾ ਖੇਤ ਉਹਦੀ ਰੇਤ, ਫਿਰ 31 ਦਸੰਬਰ ਦੀ ਜਿਹੜੀ ਡੈਡਲਾਈਨ ਕਿੱਥੋਂ ਆ ਗਈ? ਹੋਈ 31 ਦਸੰਬਰ ਦੀ ਡੈਡਲਾਈਨ ਸਾਨੂੰ ਮਨਜ਼ੂਰ ਨਹੀਂ ਗੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਰੇਤ ਜਿਹੜੀ ਆ ਕਿਸਾਨਾਂ ਦੇ ਨਾਲ ਖਲੋ ਕੇ ਜਥੇਬੰਦ ਤਾਕਤ ਨਾਲ ਚੁਕਾਈ ਜਾਊਗੀ ਤੇ ਸਦਾ ਚੁਕਾਈ ਜਾਊਗੀ। ਤੁਸੀਂ ਕੁਝ ਨਹੀਂ ਰੇਤ ਦੇ ਲੱਗਦੇ, ਜੋ ਵੀ ਕਿਸਾਨ ਦੇ ਖੇਤ 'ਚ ਆ ਰਿਹਾ ਵਾ ਉਹ ਕਿਸਾਨ ਦਾ ਵਾ। ਜੇ ਖੇਤ ਕਿਸਾਨ ਦਾ ਤਾਂ ਤੁਸੀਂ ਉਹਦੇ ਕੀ ਲੱਗਦੇ ਜੋ ਬਈ? ਇਹ ਸਾਡੀ ਜਿਹੜੀ ਆ ਇਸ ਪੰਜਾਬ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਆ। ਇਹਦੇ ਨਾਲ ਕਿਸਾਨਾਂ ਮਜ਼ਦੂਰਾਂ ਦਾ ਕਰਜ਼ੇ ਤੁਸੀਂ ਗੱਲ ਕਰ ਰਹੇ ਜੋ ਵੀ ਸਿਰਫ ਕਿਸ਼ਤਾਂ ਜਿਹੜੀਆਂ ਸਰਕਾਰੀ ਬੈਂਕਾਂ ਦੀਆਂ ਉਹ 6 ਮਹੀਨੇ ਗਾਂਹ ਕਰਦੇ ਨੇ, ਡਿਲੇ ਕਰਦੇ ਨੇ, ਇਹ ਰੱਦ ਕਰਦੇ ਆ ਤੇ ਜਿਹੜਾ ਕਿਸਾਨਾਂ ਦਾ ਸਮੁੱਚਾ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ ਤੇ ਮਜ਼ਦੂਰਾਂ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਤੇ ਨਾਲ ਤੁਸੀਂ ਜਿਹੜਾ 20,000 ਰੁਪਏ ਐਲਾਨ ਕਰਦੇ, 20,000 ਰੁਪਏ ਕਿੱਲੇ ਦਾ ਐਲਾਨ ਕੀਤਾ, ਉਹਨੂੰ ਵੀ ਅਸੀਂ ਰੱਦ ਕਰਦੇ ਆ। ਤੇ ਉਹਦੇ ਵਿੱਚ 70,000 ਰੁਪਇਆ ਸਾਡੀ ਮੰਗ ਹੈ ਝੋਨੇ ਵਾਸਤੇ, ਗੰਨੇ ਵਾਸਤੇ 1 ਲੱਖ ਰੁਪਇਆ ਤੇ ਜਿਹੜੀਆਂ ਸਬਜ਼ੀਆਂ ਉਹਨਾਂ ਦਾ ਜਿੰਨਾ ਐਸਟੀਮੇਟ ਬਣਾ ਕੇ ਜਿੰਨੇ ਦੀ ਉਹ ਸਬਜ਼ੀਆਂ ਨਿਕਲਦੀਆਂ ਜਾਂ ਉਹਨਾਂ ਦਾ ਜੋ ਖਰਚਾ ਆ ਉਹ ਗਿਣ ਕੇ ਵਿੱਚ ਤੇ ਉਹਦਾ ਐਲਾਨ ਕਰੋ।
ਤੇ 10% ਇਹਦੇ ਵਿੱਚੋਂ ਜਿੰਨਾ ਵੀ ਬਣਦਾ ਵਾ, ਕਿਉਂਕਿ ਉਹਨਾਂ ਦੀਆਂ ਸਾਰੀਆਂ ਦਿਹਾੜੀਆਂ ਮਰੀਆਂ, ਉਹਨਾਂ ਦਾ ਮਜ਼ਦੂਰਾਂ ਦਾ ਜਿਹੜਾ ਸਾਰਾ ਹੋਇਆ ਵਾ, ਮਜ਼ਦੂਰਾਂ ਦਾ ਵੀ ਜਿਹੜਾ ਵਾ ਉਹਨਾਂ ਦਾ ਖਰਚਾ ਚੱਲੇ, ਉਹਦੇ ਲਈ 10% ਦਾ ਐਲਾਨ ਉਹਨਾਂ ਵਾਸਤੇ ਕਰੋ। ਉਹਨਾਂ ਵਾਸਤੇ ਵੀ ਜਿਹੜੇ ਗਰੀਬ ਜਿਹੜੇ ਦੁਕਾਨਦਾਰ ਉਹਨਾਂ ਵਾਸਤੇ ਐਲਾਨ ਕਰੋ, ਜਿਹੜੇ ਹੋਰ ਉਹਨਾਂ ਗਰੀਬ ਦੁਕਾਨਾਂ 'ਚ ਕੰਮ ਕਰਦੇ ਸੀ ਗਰੀਬ, ਉਹਨਾਂ ਵਾਸਤੇ ਐਲਾਨ ਕਰੋ। ਇਹ ਸਾਰੇ ਜੋ ਸਮਾਜ ਜਿਹੜਾ ਵਾ ਇਹਦੇ ਵਿੱਚ ਢਹਿ ਢੇਰੀ ਹੋ ਗਿਆ ਵਾ, ਜਿਹੜਾ ਬਰਬਾਦ ਹੋਇਆ ਵਾ, ਜਿਹੜਾ ਨੁਕਸਾਨ ਹੋਇਆ ਜਿਹੜੇ ਸਾਰੇ ਸਮਾਜ ਦਾ, ਸਾਰੇ ਸਮਾਜ ਵਾਸਤੇ ਐਲਾਨ ਕੀਤੇ ਜਾਣ। ਇਸ ਦੇ ਨਾਲ ਅਸੀਂ ਇਹ ਮੰਗ ਕਰਦੇ, ਇਹ ਵੀ ਸਾਡੀ ਪੰਜਾਬ ਸਰਕਾਰ ਨੂੰ ਜਿਹੜੀ ਸਖਤ ਚੇਤਾਵਨੀ ਆ ਕਿ ਜਿਹੜਾ ਤੁਸੀਂ ਇਹ ਗੱਲ ਕਹਿ ਰਹੇ ਜੋ ਵੀ ਅਸੀਂ ਜੀ ਮੁਰਗੀ ਦਾ ਇੰਨਾ ਦੇ ਦਾਂਗੇ, ਦੂਜੇ ਦਾ ਇੰਨਾ ਦੇ ਦਾਂਗੇ, ਇਹਦਾ ਗਾਂ ਦਾ ਇੰਨਾ ਦੇ ਦਾਂਗੇ, ਮੱਝ ਦਾ ਇੰਨਾ ਦੇ ਦਾਂਗੇ ਤੇ 4 ਲੱਖ ਰੁਪਈਆ ਜਿਹੜਾ ਬੰਦੇ ਮਰ ਗਏ ਆ ਉਹਨਾਂ ਨੂੰ ਦੇ ਦਾਂਗੇ, ਉਹ ਵੀ ਅਸੀਂ ਰੱਦ ਕਰਦੇ ਹਾਂ। 1 ਕਰੋੜ ਰੁਪਈਆ ਜਿੰਨੇ 51 ਹੁਣ ਤੱਕ ਜਿਹੜੀਆਂ ਵਾ ਹੋ ਚੁੱਕੀਆਂ ਵਾ ਟ੍ਰੈਜਡੀਆਂ, ਉਹਨਾਂ ਦਾ ਤਰਾਸਦੀਆਂ ਹੋ ਚੁੱਕੀਆਂ, 51 ਜਾਨਾਂ ਜਾ ਚੁੱਕੀਆਂ, ਉਹਨਾਂ ਨੂੰ 1 ਕਰੋੜ ਰੁਪਈਆ, ਉਹਨਾਂ ਦੇ ਪਰਿਵਾਰ ਦੇ ਜਿਹਨੂੰ ਨੌਕਰੀ, ਉਹਨਾਂ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਤੇ ਜਿਹੜੇ ਅਜੇ ਬਾਕੀ ਦਾ ਜਿਹੜਾ ਵਾ, ਜਿਹੜਾ ਮੁਰਗੀ ਦਾ, ਦੂਜੇ ਦਾ, ਤੀਜੇ ਦਾ, ਡੰਗਰਾਂ ਦਾ, ਉਹ ਜੋ ਸਾਡਾ ਮੰਗ ਪੱਤਰ 1.25 ਲੱਖ ਰੁਪਈਆ ਡੰਗਰ ਦਾ, ਆਪਣਾ ਗਾਂ ਮੱਝ ਦਾ, ਬਾਕੀ ਉਸ ਤਰ੍ਹਾਂ ਹੀ ਸਾਰਾ ਜਿਹੜਾ ਤੁਸੀਂ ਘਰਾਂ ਦਾ ਹੈਗਾ, ਉਹ ਜਿੰਨੇ ਦਾ ਘਰ, ਕਿਸੇ ਦਾ ਕਰੋੜ ਦਾ, ਕਿਸੇ ਦਾ 2 ਕਰੋੜ ਦਾ, ਕਿਸੇ ਦਾ 10 ਲੱਖ ਦਾ, 5 ਲੱਖ ਦਾ, ਜੋ ਵੀ ਹੈਗਾ ਉਹਦਾ ਐਸਟੀਮੇਟ ਲਾ ਕੇ ਦਿੱਤਾ ਜਾਵੇ। ਇਸ ਕਰਕੇ ਜੋ ਤੁਸੀਂ ਕੱਲ੍ਹ ਪੰਜਾਬ ਦੇ ਭਗਵੰਤ ਮਾਨ ਨੇ ਜੋ ਐਲਾਨ ਕੀਤੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਦ ਕਰਦੇ ਆ ਤੇ ਚੇਤਾਵਨੀ ਦਿੰਦੇ ਆ ਕਿ ਜੇਕਰ ਇਹਨਾਂ ਨੇ ਇਹ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਵਿੱਚ 12 ਤਰੀਕ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਤਕੜੇ ਸੰਘਰਸ਼ ਦਾ ਐਲਾਨ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾਊ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਹੋਊਗੀ ਤੇ ਆਪਣਾ ਕੇਂਦਰ ਸਰਕਾਰ ਹੋਊਗੀ। ਆ ਪ੍ਰਧਾਨ ਮੰਤਰੀ ਅੱਜ ਆ ਰਿਹਾ, ਪਹਿਲਾਂ ਪਹਿਲਾਂ ਖੇਤੀਬਾੜੀ ਮੰਤਰੀ ਹੋ ਕੇ ਗਏ ਆ, ਅੱਜ ਪ੍ਰਧਾਨ ਮੰਤਰੀ ਇੱਕ ਫਾਰਮੈਲਿਟੀ ਤੌਰ ਤੇ ਦੌਰਾ ਪੂਰਾ ਕਰਨ ਵਾਸਤੇ, ਜਿਹੜਾ ਮੂੰਹ ਰੱਖਣੀਆਂ ਰੱਖਣ ਵਾਸਤੇ ਆ ਗਏ ਆ। ਕੀ ਇਹਨਾਂ ਨੂੰ ਦੀਂਹਦਾ ਨਹੀਂਗਾ ਪੰਜਾਬ ਇੱਕ ਮਹੀਨੇ ਤੋਂ ਸੜ ਰਿਹਾ, ਇੱਕ ਮਹੀਨੇ ਤੋਂ ਜਿਹੜਾ ਵਾ ਇੱਥੇ ਜਿਹੜਾ ਬਰਬਾਦ ਹੋ ਰਿਹਾ, ਇੱਕ ਮਹੀਨੇ ਤੋਂ ਹੜ੍ਹਾਂ ਨੇ ਤਬਾਹੀ ਕੀਤੀ ਹੋਈ ਆ। ਇਹ ਮੂੰਹ ਜ਼ਬਾਨ ਤੱਕ ਨਹੀਂ ਆਪਣੇ ਪ੍ਰਧਾਨ ਮੰਤਰੀ ਨੇ ਅੱਜ ਤੱਕ ਖੋਲ੍ਹੀ। ਇਹ ਪ੍ਰਧਾਨ ਮੰਤਰੀ ਕੀ ਹੈ? ਪ੍ਰਧਾਨ ਮੰਤਰੀ ਦਾ ਕੋਈ ਜਿਹੜਾ ਵਾ ਨੈਤਿਕ ਹੱਕ ਹੈਗਾ ਪੰਜਾਬ 'ਚ ਆਉਣ ਦਾ? ਕੋਈ 10,000, ਕੋਈ 20,000, ਕੋਈ 30,000, ਕਰੋੜ ਰੁਪਈਆ ਉੱਥੋਂ ਐਲਾਨ ਕਰਕੇ ਆਇਆ ਕਿ ਆਹ ਲੈ ਕੇ ਤੁਸੀਂ ਵਰਤੋ, ਬਾਕੀ ਫੇਰ ਬਾਅਦ 'ਚ ਵੇਖਿਆ ਜਾਊਗਾ। ਕੋਈ ਇਸ ਤਰੀਕੇ ਦਾ ਕੋਈ ਐਲਾਨ ਨਹੀਂ, ਕੋਈ ਕੁਝ ਨਹੀਂ। ਉਸ ਤਰ੍ਹਾਂ ਹੀ ਆਣ ਕੇ ਫੇਰਾ ਮਾਰ ਕੇ, ਜਿਸ ਤਰ੍ਹਾਂ ਖੇਤੀਬਾੜੀ ਮੰਤਰੀ ਗਿਆ ਉਸ ਤਰ੍ਹਾਂ ਹੀ ਇਹਨੇ ਚੱਲ ਜਾਣਾ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਸਮਝੋ, ਇਹ ਪ੍ਰਬੰਧ ਹੀ ਤੁਹਾਡਾ ਨਹੀਂਗਾ, ਇਹ ਪ੍ਰਬੰਧ ਹੀ ਸਰਮਾਏਦਾਰ ਦਾ, ਇਹ ਪ੍ਰਬੰਧ ਹੀ ਕਾਰਪੋਰੇਟ ਦਾ, ਇਹ ਪ੍ਰਬੰਧ ਹੀ ਤੁਹਾਡਾ ਵਿਰੋਧੀ ਆ, ਇਹ ਪ੍ਰਬੰਧ ਹੀ ਕੁਦਰਤ ਵਿਰੋਧੀ ਆ ਤਾਂ ਮਨੁੱਖ ਵਿਰੋਧੀ ਆ ਤੇ ਬਾਕੀ ਸਾਰੇ ਜਿੰਨੇ ਵਰਗ ਆ ਉਹਨਾਂ ਦੇ ਵਿਰੋਧੀ ਆ। ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝੋ, ਆਓ ਲੜਾਈ ਦੇ ਮੈਦਾਨ ਦੇ ਵਿੱਚ ਤਕੜੇ ਹੋ ਡਟੀਏ। ਜਿਸ ਤਰੀਕੇ ਨਾਲ ਪੰਜਾਬ ਦੇ ਲੋਕ ਤੇ ਬਾਹਰਲੇ ਸੂਬਿਆਂ ਦੇ ਲੋਕ ਜਿਹੜੇ ਆ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਆ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ।